ਇਹ ਟੈਂਕ ਨੁਮਾ ਚੀਜ਼ ਦਿਖਾ ਰਹੇ ਹਾਂ, ਇਹ ਕਰੀਬ ਲਗਾਤਾਰ ਦੋ ਦਿਨ ਤੋਂ ਸੋਸ਼ਲ ਮੀਡੀਆ ਤੇ ਧੂਮ ਮਚਾ ਕੇ ਰੱਖੀ ਹੋਈ ਹੈ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਘੁੰਮ ਰਿਹਾ ਹੈ। ਜੋ ਕਿਸ਼ਤੀਆਂ ਬੋਟਸ ਕਰਦੀਆਂ ਨੇ, ਉਹ ਇਹ ਅਤੀ ਆਧੁਨਿਕ ਟੈਂਕ ਨੁਮਾ ਚੀਜ਼ ਜਿਹੜੀ ਹੈ ਉਹ ਲੋਕਾਂ ਨੂੰ ਰੈਸਕਿਊ ਕਰਨ ਦੇ ਵਿੱਚ ਲੱਗਿਆ ਹੋਇਆ।
ਤੇ ਇਹ ਜਿਹੜਾ ਵਹੀਕਲ ਹੈ, ਇਹ ਜਿਹੜੀ ਜਿਹੜੀ ਕੈਟੇਗਰੀ ਹੈ, ਇਹਨੂੰ ਕਹਿੰਦੇ ਐਮਫੀਬੀਅਸ ਆਲ ਟੈਰੇਨ ਵਹੀਕਲ।
ਹੂੰ ਜੀ।
ਐਮਫੀਬੀਅਸ ਮਤਲਬ ਪਾਣੀ ਤੇ ਵੀ ਜਾ ਸਕਦਾ, ਆਲ ਟੈਰੇਨ ਮਤਲਬ ਕਿਸੇ ਵੀ ਟੈਰਨ ਤੇ। ਚਿੱਕੜ ਹੈ, ਡੀਪ ਮੱਡ ਹੈ, ਲੂਜ਼ ਸੈਂਡ ਹੈ, ਡੈਜ਼ਰਟ ਹੈ, ਜਾਂ ਆਪਾਂ ਪੱਥਰਾਂ ਤੇ ਜਾਣਾ ਹੈਗਾ ਜਿੱਥੇ ਸੜਕ ਹੀ ਹੈ ਨਹੀਂ ਗੀ, ਜਾਂ ਡੀਪ ਫੋਰੈਸਟ ਦੇ ਵਿੱਚ ਜਾਣਾ ਹੈਗਾ, ਬੜੀ ਬੜੀ ਘਾਸ ਦੇ ਅੰਦਰ ਜਾਣਾ ਹੈਗਾ, ਬਰਫ਼ ਦੇ ਉੱਤੇ ਜਾਣਾ ਹੈਗਾ, ਗਲੇਸ਼ੀਅਰਸ 'ਚ ਜਾਣਾ ਹੈਗਾ, ਜਾਂ ਫਿਰ ਪਾਣੀ ਦੀ ਬਾਡੀਜ਼ ਨੂੰ ਕ੍ਰਾਸ ਕਰਨਾ ਹੈਗਾ, ਇਹ ਕਿਸੇ ਵੀ ਤਰ੍ਹਾਂ ਦੇ ਟੈਰਨ ਤੇ ਜਾ ਸਕਦੀ ਹੈਗੀ ਹੈ।
ਹੂੰ ਹੂੰ ਹੂੰ
ਅਸੀਂ ਇਹਨੂੰ ਕਹਿੰਦੇ ਆ ਪੁਆਇੰਟ ਐਂਡ ਡਰਾਈਵ ਵਹੀਕਲ, ਮਤਲਬ ਜਿੱਧਰ ਨੂੰ ਤੁਸੀਂ ਡਾਇਰੈਕਸ਼ਨ ਦਿਖਾਓਗੇ ਉੱਧਰ ਨੂੰ ਜਾ ਸਕਦੀ ਹੈ। ਲੋ ਪ੍ਰੈਸ਼ਰ ਹੁੰਦੇ ਆ ਬਹੁਤ ਜ਼ਿਆਦਾ।
ਇਹ ਬਹੁਤ ਲਾਈਟ ਨੇ।
ਹਾਂਜੀ, ਅਲਟਰਾ ਲੋ ਪ੍ਰੈਸ਼ਰ ਕਿਹਾ ਜਾਂਦਾ ਇਹਨਾਂ ਨੂੰ।
ਹੂੰ
ਇਹਨਾਂ 'ਚ ਹਵਾ ਵੀ ਸਿਰਫ ਪੁਆਇੰਟ ਪੰਜ ਪੀ ਐਸ ਆਈ ਤੋਂ ਤਿੰਨ ਪੀ ਐਸ ਆਈ ਹੀ ਭਰੀ ਜਾਂਦੀ ਹੈ।
ਹੂੰ
ਹਾਰਡ ਜ਼ਮੀਨ ਤੇ ਹੋ ਤਾਂ ਤੁਸੀਂ ਹਵਾ ਵਧਾ ਲੂੰਗੇ, ਜਦ ਤੁਸੀਂ ਚਿੱਕੜ 'ਚ ਜਾ ਰਹੇ ਹੋ ਹਵਾ ਘਟਾ ਲੂੰਗੇ, ਪਾਣੀ 'ਚੋਂ ਤਾਂ ਹਵਾ ਮੀਡੀਅਮ ਕਰ ਲੂੰਗੇ।
ਹੂੰ ਹੂੰ ਹੂੰ
ਉਹ ਸਾਰਾ ਦਾ ਸਾਰਾ ਕੰਟਰੋਲ ਗੱਡੀ ਦੇ ਅੰਦਰ ਹੀ ਹੈਗਾ। ਜੇ ਜ਼ਿਆਦਾ ਜਗ੍ਹਾ ਤਾਂ ਹੁੰਦੀ ਨਹੀਂ ਹੈ ਤਾਂ ਗੱਡੀ ਛੋਟੀ ਜਿਹੀ ਜਗ੍ਹਾ ਤੇ ਵੀ ਬੜੇ ਆਰਾਮ ਨਾਲ ਘੁੰਮ ਜਾਂਦੀ ਹੈ।
ਹੂੰ ਹੂੰ
ਇਹ ਬੇਸਿਕਲੀ ਲੌਜਿਸਟਿਕ ਵਹੀਕਲ ਹੈ, ਜਿਹਦੇ ਵਿੱਚ ਤੁਸੀਂ ਲੋਕਾਂ ਨੂੰ, ਸਮਾਨ ਨੂੰ, ਦਵਾਈਆਂ ਨੂੰ, ਅਸੈਂਸ਼ੀਅਲ ਇਕਵਿਪਮੈਂਟ ਨੂੰ ਟਰਾਂਸਪੋਰਟ ਕਰ ਸਕਦੇ ਹੋ।
ਹੂੰ ਅੱਛਾ, ਇਹਦੀ ਕਪੈਸਿਟੀ ਕਿੰਨੀ ਹੈ?
ਕਿਉਂਕਿ ਬਾਰਾਂ ਸੌ ਕਿਲੋ ਦਾ ਭਾਰ ਲੈ ਸਕਦੀ ਹੈ ਸਰ।
ਕਿੰਨਾ ਵਜ਼ਨ, ਕਿੰਨੇ ਲੋਕ?
ਦੋ ਬੰਦੇ ਅੱਗੇ ਤੇ ਸੱਤ ਬੰਦੇ ਪਿੱਛੇ ਆ ਜਾਂਦੇ ਹੈਗੇ ਆ।
ਹੂੰ ਸੇਫ ਕਿੰਨਾ ਹੈ? ਅਗਰ ਪਾਣੀ ਚ ਜਾਂਦੇ ਹੋ, ਬਹੁਤ ਡੂੰਘਾਈ ਚ ਜਾਂਦੇ ਹੋ?
ਕੋਈ ਫਰਕ ਨਹੀਂ ਪੈਂਦਾ ਸਰ, ਕੋਈ ਗੱਡੀ ਤਾਂ ਤੈਰ ਰਹੀ ਹੈ ਨਾ। ਇਹ ਦੋ ਟਾਇਰ ਤੇ ਵੀ ਗੱਡੀ ਆਪਣਾ ਕੰਮ ਸਰਵਾਈਵ ਕਰਕੇ ਜਾਏ। ਦੋ ਟਾਇਰ ਤੇ ਸਰਵਾਈਵ ਦਾ ਮਤਲਬ ਹੈ ਜੇ ਦੋ ਟਾਇਰ ਪੰਚਰ ਵੀ ਹੋ ਜਾਣ ਤਾਂ ਵੀ ਗੱਡੀ ਆਪਣਾ ਕੰਮ ਪੂਰਾ ਕਰੇਗੀ, ਕਿਉਂਕਿ ਤੁਸੀਂ ਨਾਲ ਦੀ ਨਾਲ ਹਵਾ ਹਰ ਟਾਈਮ ਉਹਦੇ 'ਚ ਟ੍ਰਾਂਸਫਰ ਕਰਦੇ ਰਹੋਗੇ।
ਹੂੰ
ਕੈਨਿਸਟਰ ਲੱਗਿਆ ਹੋਇਆ ਅਠਵੰਜਾ ਅਠਵੰਜਾ ਲੀਟਰ ਦਾ, ਤੇ ਚਾਰਾਂ ਟਾਇਰਾਂ 'ਚ ਅਠਵੰਜਾ ਅਠਵੰਜਾ ਲੀਟਰ ਹੈ, ਪਲੱਸ ਗੱਡੀ ਦਾ ਜਿਹੜਾ ਮੇਨ ਫਿਊਲ ਟੈਂਕ ਹੈ ਪਚਾਨਵੇਂ ਲੀਟਰ ਦਾ, ਮਿਲਾ ਕੇ ਤਿੰਨ ਸੌ ਸਤਾਈ ਲੀਟਰ ਹੋ ਜਾਂਦਾ, ਜਿਹਦੇ ਕਰਕੇ ਜਦ ਗੱਡੀ ਬੁਰੇ ਟੈਰਨ ਤੇ ਜਾਂਦੀ ਹੈਗੀ ਹੈ, ਡਿਫਿਕਲਟ ਟੈਰਨ ਤੇ ਜਾਂਦੀ ਹੈ, ਤਾਂ ਗੱਡੀ ਸੱਠ ਘੰਟੇ ਤੋਂ ਜ਼ਿਆਦਾ ਆਪਰੇਟ ਕਰ ਸਕਦੀ ਹੈ।
ਹੂੰ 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 ਅੱਛਾ, ਬ- ਬ- ਚਿੱਕੜ ਹੋਵੇ ਬਹੁਤ, ਕੋਈ ਦਿੱਕਤ ਨਹੀਂ?
ਹਾਂਜੀ, ਕੋਈ ਦਿੱਕਤ ਨਹੀਂ ਜਾ ਸਕਦੀ ਹੈ।
ਕੋਈ
ਹਜੇ ਤਾਂ ਐਂਬੂਲੈਂਸ ਉੱਤੇ ਨਹੀਂ ਗਈ ਹੈ, ਬਟ ਕੋਈ ਚਾਹੇ ਤਾਂ ਲੈ ਸਕਦਾ।
ਇਹ ਇਹ ਨਹੀਂ ਗਈ ਹੈ। ਇਹ ਕਿਹੜੀ ਕਿਹੜੀ ਫੈਸਿਲਿਟੀਆਂ ਨੇ ਅਗਰ ਮੈਡੀਕਲ ਦੀ?
ਇਹਦੇ ਵਿੱਚ ਸਰ ਕ੍ਰਿਟੀਕਲ ਕੇਅਰ ਦਾ ਸਭ ਕੁਝ ਲੱਗਿਆ ਹੋਇਆ।
ਹੂੰ
ਸਟ੍ਰੈਚਰ ਹੈ, ਸਕੂਪ ਸਟ੍ਰੈਚਰ ਹੈ, ਹੱਡੀਆਂ ਟੁੱਟਣ ਦਾ ਉਹਦੇ ਲਈ ਅਲੱਗ ਤੋਂ ਸਟ੍ਰੈਚਰ ਆਉਂਦਾ ਹੈਗਾ।
ਹੂੰ
ਚਾਰ ਚਾਰ ਪੈਰਾਮੈਡਿਕ ਨਾਲ ਬੈਠ ਸਕਦੇ ਹੈ, ਵੈਂਟੀਲੇਟਰ ਹੈ, ਡਿਫਿਬ੍ਰਿਲੇਟਰ, ਆਕਸੀਜਨ ਸਿਲੰਡਰ ਲੱਗਿਆ ਹੋਇਆ ਅੰਦਰ, ਆਕਸੀਜਨ ਕਨਸੈਂਟਰੇਟਰ ਵੀ ਲੱਗਿਆ ਹੋਇਆ ਅੰਦਰ।
ਹੂੰ ਹੂੰ
ਤਾਂ ਕਿਸੇ ਵੀ ਬੰਦੇ ਨੂੰ ਬਾਕੀ ਇੱਧਰ ਬਾਕਸ ਬਣੇ ਹੋਏ ਆ ਜਿਹਦੇ ਵਿੱਚ ਸਿਰਿੰਜਸ, ਦਵਾਈਆਂ, ਸਰਜਰੀ ਦਾ ਛੋਟਾ ਮੋਟਾ ਸਮਾਨ ਸਭ ਕੰਟਰੋਲ ਸਟੋਰ ਕੀਤਾ ਜਾ ਸਕਦਾ।
ਹੂੰ ਸਤਿ ਸ਼੍ਰੀ ਅਕਾਲ, Daily Post Punjabi ਵੇਖ ਰਹੇ ਹੋ, ਮੈਂ ਹਾਂ ਗਗਨ ਸ਼ੁਕਲਾ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਥੱਲੇ ਹੈ ਤੇ ਪੰਜਾਬ ਦੇ ਵਿੱਚ ਬਹੁਤਾਤ ਇਲਾਕਾ ਪਾਣੀ ਨੇ ਆਪਣੇ ਆਗੋਸ਼ ਦੇ ਵਿੱਚ ਲਿਆ ਹੋਇਆ। ਪਰ ਮੈਂ ਇਸ ਵੇਲੇ ਜੋ ਤੁਹਾਨੂੰ ਇਹ ਟੈਂਕ ਨੁਮਾ ਚੀਜ਼ ਦਿਖਾ ਰਿਹਾ, ਇਹ ਕਰੀਬ ਲਗਾਤਾਰ ਦੋ ਦਿਨ ਤੋਂ ਸੋਸ਼ਲ ਮੀਡੀਆ ਤੇ ਧੂਮ ਮਚਾ ਕੇ ਰੱਖੀ ਹੋਈ ਹੈ ਕਿ ਆਖਰ ਇਹ ਟੈਂਕ ਨੁਮਾ ਚੀਜ਼ ਹੈ ਕੀ ਹੈ ਜੋ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਘੁੰਮ ਰਿਹਾ ਹੈ। ਜੋ ਕਿਸ਼ਤੀਆਂ ਬੋਟਸ ਕਰਦੀਆਂ ਨੇ, ਉਹ ਇਹ ਅਤੀ ਆਧੁਨਿਕ ਟੈਂਕ ਨੁਮਾ ਚੀਜ਼ ਜਿਹੜੀ ਹੈ ਉਹ ਲੋਕਾਂ ਨੂੰ ਰੈਸਕਿਊ ਕਰਨ ਦੇ ਵਿੱਚ ਲੱਗਿਆ ਹੋਇਆ। ਕਿ ਆਖਰ ਇਹ ਹੈ ਕੀ ਆ, ਕਿਸ ਨੇ ਬਣਾਇਆ, ਕਿਉਂ ਬਣਾਇਆ ਤੇ ਇਹਦੀਆਂ ਖਾਸੀਅਤਾਂ ਕੀ ਨੇ? ਯੋਗੇਸ਼ ਖੱਟਰ ਜੀ ਨੇ ਮੇਰੇ ਨਾਲ। ਸਰ, ਬਹੁਤ ਸਵਾਗਤ ਹੈ ਡੇਲੀ ਪੋਸਟ ਤੇ। ਸਰ, ਪਹਿਲਾਂ ਤਾਂ ਇਹ ਦੱਸੋ ਕਿ ਇਹ ਟੈਂਕ ਨੁਮਾ ਚੀਜ਼ ਹੈ ਕੀ ਹੈ ਜਿਹੜੀ ਤੁਸੀਂ ਨਵੀਂ ਤਿਆਰ ਕੀਤੀ ਹੈ?
ਠੀਕ ਹੈ। ਸਭ ਤੋਂ ਪਹਿਲਾਂ ਸਰ, ਕੰਪਨੀ ਹੈ ਸਾਡੀ J S W Geeko Motors, ਜੋ J S W group ਦਾ ਪਾਰਟ ਹੈ।
ਹੂੰ ਜੀ ਹੂੰ
ਤੇ ਇਹ ਜਿਹੜਾ ਵਹੀਕਲ ਹੈ, ਇਹ ਜਿਹੜੀ ਜਿਹੜੀ ਕੈਟਾਗਰੀ ਹੈ, ਇਹਨੂੰ ਕਹਿੰਦੇ ਐਮਫੀਬੀਅਸ ਆਲ ਟੈਰਨ ਵਹੀਕਲ।
ਹੂੰ ਜੀ।
ਐਮਫੀਬੀਅਸ ਮਤਲਬ ਪਾਣੀ ਤੇ ਵੀ ਜਾ ਸਕਦਾ, ਆਲ ਟੈਰਨ ਮਤਲਬ ਕਿਸੇ ਵੀ ਟੈਰਨ ਤੇ।
ਹੂੰ
ਅਸੀਂ ਕਿਸੇ ਵੀ ਟੈਰਨ ਦੀ ਗੱਲ ਕਰਦੇ ਹਾਂ, ਮਤਲਬ ਚਾਹੇ ਜ਼ਮੀਨ ਦੇ ਉੱਤੇ ਚਿੱਕੜ ਹੈ, ਡੀਪ ਮੱਡ ਹੈ, ਲੂਜ਼ ਸੈਂਡ ਹੈ, ਡੈਜ਼ਰਟ ਹੈ, ਜਾਂ ਆਪਾਂ ਪੱਥਰਾਂ ਤੇ ਜਾਣਾ ਹੈਗਾ ਜਿੱਥੇ ਸੜਕ ਹੀ ਹੈ ਨਹੀਂ ਗੀ, ਜਾਂ ਡੀਪ ਫੋਰੈਸਟ ਦੇ ਵਿੱਚ ਜਾਣਾ ਹੈਗਾ, ਬੜੀ ਬੜੀ ਘਾਸ ਦੇ ਅੰਦਰ ਜਾਣਾ ਹੈਗਾ, ਬਰਫ਼ ਦੇ ਉੱਤੇ ਜਾਣਾ ਹੈਗਾ, ਗਲੇਸ਼ੀਅਰਸ 'ਚ ਜਾਣਾ ਹੈਗਾ, ਜਾਂ ਫਿਰ ਪਾਣੀ ਦੀ ਬਾਡੀਜ਼ ਨੂੰ ਕ੍ਰਾਸ ਕਰਨਾ ਹੈਗਾ, ਇਹ ਕਿਸੇ ਵੀ ਤਰ੍ਹਾਂ ਦੇ ਟੈਰਨ ਤੇ ਜਾ ਸਕਦੀ ਹੈਗੀ ਹੈ।
ਹੂੰ ਹੂੰ ਹੂੰ
ਅਸੀਂ ਇਹਨੂੰ ਕਹਿੰਦੇ ਆ ਪੁਆਇੰਟ ਐਂਡ ਡਰਾਈਵ ਵਹੀਕਲ, ਮਤਲਬ ਜਿੱਧਰ ਨੂੰ ਤੁਸੀਂ ਡਾਇਰੈਕਸ਼ਨ ਦਿਖਾਓਗੇ ਉੱਧਰ ਨੂੰ ਜਾ ਸਕਦੀ ਹੈਗੀ ਆ।
ਹੂੰ
ਹੁਣ ਇਹ ਗੱਡੀ ਅੱਜ ਦੀ ਡੇਟ ਦੇ ਵਿੱਚ ਜਿਹੜੇ ਫਲੱਡ ਵਾਲੇ ਏਰੀਆਜ਼ ਹੈਗੇ, ਜਿੱਥੇ ਬਹੁਤ ਸਾਰੇ ਹੜ੍ਹ ਆਏ ਹੋਏ ਆ, ਉੱਥੇ ਹੈਲਪ ਕਰ ਰਹੀ ਹੈ, ਕਿਉਂਕਿ ਇਹਨੂੰ ਕਿਸੇ ਵੀ ਟੈਰਨ ਤੇ ਲੈ ਕੇ ਜਾਣ ਲਈ ਕੋਈ ਤਿਆਰੀ ਨਹੀਂ ਕਰਨੀ ਪੈਂਦੀ ਹੈ, ਐਜ਼ it is ਗੱਡੀ ਚਲੀ ਜਾਂਦੀ ਹੈ।
ਜੀ ਹੂੰ
ਗੱਡੀ ਦੇ ਵਿੱਚ ਜਿਹੜੀ ਖਾਸੀਅਤ ਹੈ, ਜਿਹੜੀ ਇਹਨੂੰ ਹੈਲਪ ਕਰਦੀ ਹੈ ਰੈਸਕਿਊ ਕਰਨ 'ਚ, ਇੱਕ ਤਾਂ ਸਭ ਤੋਂ ਪਹਿਲਾਂ ਇਹਦੇ ਟਾਇਰ ਹੈ।
ਹੂੰ ਹੂੰ
ਜਿਹੜੇ ਇਹਦੇ ਟਾਇਰ ਹੈ ਸਰ, ਇਹ ਸਪੈਸ਼ਲ ਇੱਕ ਤਾਂ ਰਬਰ ਨਾਲ ਬਣੇ ਹੋਏ ਆ, ਪਲੱਸ ਲੋ ਪ੍ਰੈਸ਼ਰ ਹੁੰਦੇ ਆ ਬਹੁਤ ਜ਼ਿਆਦਾ।
ਹੂੰ ਇਹ ਬਹੁਤ ਲਾਈਟ ਨੇ।
ਹਾਂਜੀ, ਅਲਟਰਾ ਲੋ ਪ੍ਰੈਸ਼ਰ ਕਿਹਾ ਜਾਂਦਾ ਇਹਨਾਂ ਨੂੰ।
ਹੂੰ
ਇਹਨਾਂ 'ਚ ਹਵਾ ਵੀ ਸਿਰਫ ਪੁਆਇੰਟ ਪੰਜ ਪੀ ਐਸ ਆਈ ਤੋਂ ਤਿੰਨ ਪੀ ਐਸ ਆਈ ਹੀ ਭਰੀ ਜਾਂਦੀ ਹੈ, ਤੇ ਉਹ ਸਾਰਾ ਦਾ ਸਾਰਾ ਨਾ ਅੰਦਰੋਂ ਕੰਟਰੋਲ ਹੁੰਦਾ, ਤੁਹਾਨੂੰ ਬਾਹਰੋਂ ਹਵਾ ਭਰਨ ਦੀ ਲੋੜ ਨਹੀਂ ਹੈਗੀ।
ਹੂੰ
ਤੁਸੀਂ ਹਾਰਡ ਜ਼ਮੀਨ ਤੇ ਹੋ ਤਾਂ ਤੁਸੀਂ ਹਵਾ ਵਧਾ ਲੂੰਗੇ, ਜਾਂ ਤੁਸੀਂ ਚਿੱਕੜ 'ਚ ਜਾ ਰਹੇ ਹੋ ਹਵਾ ਘਟਾ ਲੂੰਗੇ, ਪਾਣੀ 'ਚੋਂ ਤਾਂ ਹਵਾ ਮੀਡੀਅਮ ਕਰ ਲੂੰਗੇ।
ਹੂੰ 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 ਹੂੰ
ਉਹ ਸਾਰਾ ਦਾ ਸਾਰਾ ਕੰਟਰੋਲ ਗੱਡੀ ਦੇ ਅੰਦਰ ਹੀ ਹੈਗਾ।
ਹੂੰ
ਤੇ ਗੱਡੀ ਦੇ ਅੰਦਰ ਜਾਣ ਲਈ ਦੋ ਬੰਦੇ ਬੈਠਦੇ ਆ ਅੱਗੇ, ਡਰਾਈਵਰ ਤੇ ਨਾਲ ਇੱਕ ਹੋਰ ਬੰਦਾ।
ਹੂੰ ਹੂੰ
ਤੇ ਜਿਹੜਾ ਇਹਦਾ ਸਿਸਟਮ ਹੈ ਸਟੀਅਰਿੰਗ ਦਾ, ਉਹਦਾ ਸਟੀਅਰਿੰਗ ਵੀਲ ਨਹੀਂ ਹੈਗਾ, ਉਹਦੇ ਵਿੱਚ ਸਕਿਡ ਸਟੀਅਰਿੰਗ ਸਿਸਟਮ ਬੋਲਦੇ ਹੈਗੇ।
ਹੂੰ ਸਟੀਅਰਿੰਗ ਤੋਂ ਬਿਨਾਂ ਹੀ ਚੱਲਦਾ ਜੀ ਇਹ?
ਨਹੀਂ, ਸਟੀਅਰਿੰਗ ਸਿਸਟਮ ਹੈ, ਸਟੀਅਰਿੰਗ ਵੀਲ ਨਹੀਂ ਹੈਗਾ।
ਹੂੰ ਹੂੰ ਓਕੇ।
ਸਿਸਟਮ ਨੂੰ ਕਹਿੰਦੇ ਸਕਿਡ ਸਟੀਅਰ ਸਿਸਟਮ, ਜਿਹੜਾ ਲੀਵਰ ਨਾਲ ਕੰਟਰੋਲ ਹੁੰਦਾ।
ਹੂੰ ਹੂੰ
ਇਹ ਹੈਲਪ ਕਰਦਾ ਗੱਡੀ ਨੂੰ ਤਿੰਨ ਸੌ ਸੱਠ ਡਿਗਰੀ ਤੇ ਘੁੰਮਣ ਲਈ। ਤਾਂ ਹੁਣ ਜਿਵੇਂ ਹੁਣ ਤੁਸੀਂ ਰੈਸਕਿਊ ਕਰਨ ਜਾ ਰਹੇ ਹੋ, ਤੁਹਾਡੇ ਕੋਲ ਘੁੰਮਣ ਕੇ ਦੀ ਜ਼ਿਆਦਾ ਜਗ੍ਹਾ ਤਾਂ ਹੁੰਦੀ ਨਹੀਂ ਹੈ, ਤਾਂ ਗੱਡੀ ਛੋਟੀ ਜਿਹੀ ਜਗ੍ਹਾ ਤੇ ਵੀ ਬੜੇ ਆਰਾਮ ਨਾਲ ਘੁੰਮ ਜਾਂਦੀ ਹੈ।
ਹੂੰ ਹੂੰ ਅੱਛਾ, ਮੈਨੂੰ ਮੈਂ ਮੈਂ ਬਹੁਤ ਬਾਰੀਕੀ ਨਾਲ ਜਾਣਨਾ ਚਾਹੂੰਗਾ, ਪਹਿਲਾਂ ਮੈਨੂੰ ਟਾਇਰਸ ਦੀ ਖਾਸੀਅਤ ਦਿਖਾਓ ਕਿ ਤੁਸੀਂ ਕਹਿ ਰਹੇ ਹੋ ਕਿ ਔ- ਆਪਣੇ ਆਪ ਹਵਾ ਨਿਕਲ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਮੈਂ ਦਿਖਾ ਦਿੰਦਾ ਤੁਹਾਨੂੰ।
ਹੂੰ ਬਿਲਕੁਲ।
ਤੇ ਹੁਣ ਜਿਵੇਂ ਇਸ ਟਾਈਮ ਗੱਡੀ ਅਸੀਂ ਮੰਨ ਲਓ ਜੇ ਚਿੱਕੜ ਵਾਲੇ ਏਰੀਆ 'ਚ ਲੈ ਕੇ ਜਾਣੀ ਹੈ ਜੀ, ਠੀਕ ਹੈ, ਤਾਂ ਇਹਨੂੰ ਅਜੇ ਦੀ ਇਹਦੀ ਹਵਾ ਕੱਢਣੀ ਹੈ, ਠੀਕ ਹੈ ਜੀ।
ਹੂੰ ਜੀ ਹੂੰ ਹੂੰ
ਠੀਕ ਹੈ ਜੀ।
ਜੀ।
ਇਹ ਹੁਣ ਆਪਾਂ ਇਹਨੂੰ ਘਟਾਣੀ ਸ਼ੁਰੂ ਕਰ ਦਾਂਗੇ। ਆ ਡੇਢ ਸੌ ਪਾਉਂਡ ਸੀਗੀ, ਹੁਣ ਹੌਲੀ ਹੌਲੀ ਘਟ ਰਹੀ ਹੈਗੀ ਆ ਤੇ ਪੰਜਾਹ ਤੱਕ ਆ।
ਹਾਂਜੀ ਜੀ। ਇਹ ਹਵਾ ਨੀਚੇ ਘਟ ਰਹੀ ਹੈ ਹੁਣ।
ਹਾਂਜੀ,
ਇਹ ਹਵਾ ਘਟਾਉਣ ਦੀ ਜ਼ਰੂਰਤ ਕਿਉਂ ਪੈਂਦੀ ਹੈ ਸਰ?
ਜਦੋਂ ਆਪਾਂ ਚਿੱਕੜ 'ਚ ਜਾਂਦੇ ਆ ਤਾਂ ਕੰਟੈਕਟ ਏਰੀਆ ਜ਼ਿਆਦਾ ਚਾਹੀਦਾ ਹੁੰਦਾ ਨਾ ਟਾਇਰ ਦਾ, ਤਾਂ ਕਿ ਇਹਨੂੰ ਟਰੈਕਸ਼ਨ ਮਿਲ ਸਕੇ।
ਹੂੰ ਹੂੰ ਅੱਛਾ
ਇਹਦਾ ਜਿਹੜਾ ਇੰਜਨ ਹੈ ਉਹ ਸਿਰਫ ਪਚਵੰਜਾ ਹਾਰਸ ਪਾਵਰ ਦਾ, ਬਟ ਇੱਕ ਸੌ ਨੱਬੇ ਨਿਊਟਨ ਮੀਟਰ ਦੀ ਟਾਰਕ ਦਿੰਦਾ ਹੈਗਾ, ਜਿਹਦੇ ਕਰਕੇ ਗੱਡੀ ਕਿਸੇ ਵੀ ਏਰੀਆ ਦੇ ਵਿੱਚ ਜਾ ਸਕਦੀ ਹੈ ਤੇ ਘੰਟੇ 'ਚ ਸਿਰਫ ਪੰਜ ਛੇ ਲੀਟਰ ਦਾ ਹੀ ਫਿਊਲ ਖਾਂਦੀ ਹੈ, ਤਾਂ ਬਹੁਤ ਸਸਤੀ ਪੈਂਦੀ ਹੈਗੀ ਹੈ।
ਹੂੰ ਅੱਛਾ, ਪਾਣੀ ਦੇ ਵਿੱਚ ਇਹ ਕਾਰਗਰ ਕਿਵੇਂ ਸਾਬਿਤ ਹੋ ਸਕਦਾ, ਖਾਸ ਤੌਰ ਤੇ ਜਿਵੇਂ ਹੁਣ?
ਪਾਣੀ ਦੇ ਵਿੱਚ ਸਰ ਇਹਦਾ ਜਿਹੜਾ ਡਿਜ਼ਾਈਨ ਹੈ ਉਹ ਬੋਟ ਟਾਈਪ ਬਣਿਆ ਹੋਇਆ, ਤਾਂ ਤੁਸੀਂ ਜਦੋਂ ਇਹਨੂੰ ਪਾਣੀ 'ਚ ਲੈ ਕੇ ਜਾਂਦੇ ਹੋ ਤਾਂ ਜਿਹੜਾ ਬੋਟ ਸਟਰਕਚਰ ਹੈ ਉਹ ਬੋਇੰਸੀ ਦਿੰਦਾ ਤੇ ਜਿਹੜਾ ਇਹਦੇ ਟਾਇਰ ਹੈ ਉਹ ਪੈਡਲ ਵਾਂਗ ਅੱਗੇ ਲੈ ਕੇ ਜਾਂਦੇ ਹੈਗੇ ਆ, ਗੱਡੀ ਨੂੰ ਅੱਗੇ ਪਿੱਛੇ ਕਰ ਸਕਦੇ ਆ।
ਹੂੰ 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 ਹੂੰ
ਹੁਣ ਅਸੀਂ ਹਵਾ ਘਟਾ ਦਿੱਤੀ, ਹੁਣ ਅਸੀਂ ਹਵਾ ਭਰਨੀ ਹੈ,
ਹੂੰ
ਇੱਥੋਂ ਹੀ ਅੰਦਰੋਂ ਹੀ ਭਰੀ ਜਾਏਗੀ। ਹੁਣ ਤੁਸੀਂ ਮੰਨ ਲਓ ਚਿੱਕੜ ਤੋਂ ਨਿਕਲ ਕੇ ਨਾਰਮਲ ਏਰੀਆ 'ਚ ਆ ਰਹੇ ਹੋ ਤਾਂ ਇਦਾਂ ਹੀ ਹਵਾ ਭਰ ਲਓ।
ਜੀ, ਆਪਣੇ ਆਪ।
ਜਿਹੜਾ ਐਗਜ਼ੌਸਟ ਹੈ ਇਹਦਾ ਉਹ ਸਿੱਧਾ ਟਾਇਰ ਦੇ ਵਿੱਚ ਚਲਿਆ ਜਾਂਦਾ ਹੈਗਾ ਜਦ ਅਸੀਂ ਨੌਬ ਨੂੰ ਘੁਮਾ ਦਿੰਦੇ ਹਾਂ।
ਹੂੰ ਅੱਛਾ, ਆਰਮੀ ਦੇ ਲਈ ਵੀ ਇਹ ਇਹਦੀਆਂ ਸੇਵਾਵਾਂ ਤੁਸੀਂ ਮੁਹੱਈਆ ਕਰਵਾ ਰਹੇ ਹੋ?
ਸਰ ਆਰਮੀ ਸਭ ਤੋਂ ਪਹਿਲਾਂ ਇੰਡੀਆ ਦੇ ਵਿੱਚ ਆਰਮੀ ਨੇ ਇਹ ਗੱਡੀਆਂ ਖਰੀਦੀਆਂ ਸੀਗੀਆਂ। ਅਸੀਂ ਦੋ ਸਾਲ ਪਹਿਲਾਂ ਇਹ ਫੈਕਟਰੀ ਲੱਗੀ ਹੈ ਜਿੱਥੇ J S W ਨੇ ਗੀਕੋ ਮੋਟਰਸ ਨੂੰ ਸਬ ਸਟ੍ਰੈਟੇਜਿਕ ਇਨਵੈਸਟਰ ਦੀ ਤਰ੍ਹਾਂ ਮੈਜੋਰਿਟੀ ਸ਼ੇਅਰ ਹੋਲਡਰ ਲੈ ਕੇ J S W Geeko Motors ਬਣ ਗਏ ਅਸੀਂ।
ਹੂੰ ਹੂੰ ਹੂੰ
ਤਾਂ ਸਭ ਤੋਂ ਪਹਿਲਾਂ ਕਸਟਮਰ ਆਰਮੀ ਹੀ ਸੀ।
ਹੂੰ
ਆਰਮੀ ਨੇ ਲਿੱਤੀਆਂ, ਏਅਰ ਫੋਰਸ ਨੇ ਲਿੱਤੀਆਂ, ਆਰਮੀ ਨੇ ਇੰਡੀਆ 'ਚ ਵੀ ਲਗਾਈਆਂ, ਆਪਣੇ ਬਾਹਰ ਇੰਡੀਆ ਤੋਂ ਬਾਹਰ ਜਿੱਥੇ ਆਰਮੀ ਦੇ ਮਿਸ਼ਨਸ ਹੈ ਉੱਥੇ ਵੀ ਇਹ ਗੱਡੀਆਂ ਗਈਆਂ।
ਹੂੰ
ਇਹ ਬੇਸਿਕਲੀ ਲੌਜਿਸਟਿਕ ਵਹੀਕਲ ਹੈ ਜਿਹਦੇ ਵਿੱਚ ਤੁਸੀਂ ਲੋਕਾਂ ਨੂੰ, ਸਮਾਨ ਨੂੰ, ਦਵਾਈਆਂ ਨੂੰ, ਅਸੈਂਸ਼ੀਅਲ ਇਕਵਿਪਮੈਂਟ ਨੂੰ ਟਰਾਂਸਪੋਰਟ ਕਰ ਸਕਦੇ ਹੋ, ਕਿਉਂਕਿ ਬਾਰਾਂ ਸੌ ਕਿਲੋ ਦਾ ਭਾਰ ਲੈ ਸਕਦੀ ਹੈ ਸਰ।
ਹੂੰ ਅੱਛਾ, ਇਹਦੀ ਕਪੈਸਿਟੀ ਕਿੰਨੀ ਹੈ, ਕਿੰਨਾ ਵਜ਼ਨ, ਕਿੰਨੇ ਲੋਕ?
ਦੋ ਬੰਦੇ ਅੱਗੇ ਤੇ ਸੱਤ ਬੰਦੇ ਪਿੱਛੇ ਆ ਜਾਂਦੇ ਹੈਗੇ ਆ, ਤੇ ਸੱਤ ਬੰਦਿਆਂ ਦੇ ਪਿੱਛੇ ਬਿਠਾ ਕੇ ਵੀ ਸਮਾਨ ਰੱਖਣ ਦੀ ਜਗ੍ਹਾ ਬਣੀ ਹੋਈ ਹੈ।
ਹੂੰ ਅੱਛਾ ਸਰ, ਸੇਫ ਕਿੰਨਾ ਹੈ ਅਗਰ ਪਾਣੀ 'ਚ ਜਾਂਦੇ ਹੋ, ਬਹੁਤ ਡੂੰਘਾਈ 'ਚ ਜਾਂਦੇ ਹੋ?
ਕੋਈ ਫਰਕ ਨਹੀਂ ਪੈਂਦਾ ਸਰ, ਕੋਈ ਗੱਡੀ ਤਾਂ ਤੈਰ ਰਹੀ ਹੈ ਨਾ।
ਹਾਂ।
ਇਨਫੈਕਟ ਇਹ ਇਹ ਕਦੀ ਸਿੰਕ ਨਹੀਂ ਕਰ ਸਕਦੀ। ਬੋਟ ਦੇ ਵਿੱਚ ਪੰਚਰ ਹੋ ਜਾਏ ਤਾਂ ਬੋਟ ਕਰ ਸਕਦੀ ਹੈ, ਇਹ ਨਹੀਂ ਕਰ ਸਕਦੀ।
ਹੂੰ
ਇਹ ਦੋ ਟਾਇਰ ਤੇ ਵੀ ਗੱਡੀ ਆਪਣਾ ਕੰਮ ਸਰਵਾਈਵ ਕਰਕੇ ਜਾਏਗੀ। ਦੋ ਟਾਇਰ ਤੇ ਸਰਵਾਈਵ ਕਰਨ ਦਾ ਮਤਲਬ ਹੈ ਜੇ ਦੋ ਟਾਇਰ ਪੰਚਰ ਵੀ ਹੋ ਜਾਣ ਤਾਂ ਵੀ ਗੱਡੀ ਆਪਣਾ ਕੰਮ ਪੂਰਾ ਕਰੇਗੀ, ਕਿਉਂਕਿ ਤੁਸੀਂ ਨਾਲ ਦੀ ਨਾਲ ਹਵਾ ਹਰ ਟਾਈਮ ਉਹਦੇ 'ਚ ਟ੍ਰਾਂਸਫਰ ਕਰਦੇ ਰਹੋਗੇ।
ਹੂੰ ਹੂੰ ਮਤਲਬ ਇਹ ਕਿੰਨੇ ਸੌ ਸੀਸੀ ਦਾ ਇੰਜਨ ਹੈ ਇਹਦਾ?
ਇੰਜਨ ਇਹਦਾ ਅਠਾਰਾਂ ਸੌ ਸੀਸੀ ਹੈ, ਪਚਵੰਜਾ ਹਾਰਸ ਪਾਵਰ ਹੈ, ਇੱਕ ਸੌ ਨੱਬੇ ਨਿਊਟਨ ਮੀਟਰ ਦੀ ਟਾਰਕ ਦਿੰਦਾ ਹੈਗਾ।
ਹੂੰ
ਬਿਲਕੁਲ ਸੈਂਟਰ 'ਚ ਲੱਗਿਆ ਹੁੰਦਾ, ਜਿਹਦੇ ਕਰਕੇ ਇਹਦਾ ਸੀਜੀ ਬਹੁਤ ਨੀਚੇ ਹੈ।
ਹੂੰ ਪਿੱਛੇ ਤੇ ਦਿਖਾ ਸਕਦੇ ਹੋ?
ਉੱਪਰ ਸਾਰੀ ਬਾਡੀ ਐਲੂਮੀਨੀਅਮ ਦੀ ਹੈ।
ਹੂੰ
ਹਾਂਜੀ, ਤੇ ਅੰਦਰ ਰੋਪਸ ਲੱਗੀਆਂ ਹੋਈਆਂ ਲੋਕਾਂ ਨੂੰ ਬਚਾਉਣ ਲਈ।
ਓਕੇ,
ਉਲਟਾ ਜਾਣਾ ਜੀ ਬਾਹਰ।
ਤਾਂ ਬਿਲਕੁਲ ਇਹ ਨਾਲ ਦੀ ਨਾਲ ਤੁਹਾਨੂੰ ਬਾਰੀਕੀ ਨਾਲ ਦਿਖਾਉਂਦੇ ਆ। ਇਹ ਸਰ, ਇਹ ਕਿਹੜੀ ਧਾਤ ਦਾ ਬਣਿਆ ਹੋਇਆ, ਮੈਟਲ ਕਿਹੜਾ
ਇਸ ਇਹ ਉੱਪਰ ਐਲੂਮੀਨੀਅਮ ਦਾ ਬਣਿਆ ਹੁੰਦਾ ਜੀ, ਥੱਲੇ ਸਟੀਲ ਲੱਗਿਆ ਹੋਇਆ।
ਨੀਚੇ?
ਹਾਂਜੀ,
ਇਹ ਕੀ ਹੈ ਜੀ ਇਹ?
ਬੇਸਿਕਲੀ ਇਹ ਤਾਂ ਐਗਜ਼ੌਸਟ ਫੈਨ ਹੈ।
ਹੂੰ
ਹੁਣ ਗੱਡੀ ਦਾ ਜਦ ਪਾਣੀ 'ਚ ਜਾਂਦੀ ਹੈ ਤਾਂ ਆਲਮੋਸਟ ਹਾਫ ਤੱਕ ਹੀ ਰਹਿੰਦਾ ਹੈਗਾ ਪਾਣੀ, ਬਟ ਜੇ ਕਦੀ ਇੱਕਦਮ ਲਹਿਰ ਆਈ, ਪਾਣੀ ਉੱਪਰ ਚਲ ਗਿਆ, ਤਾਂ ਡਰੇਨ ਪਲੱਗ ਲੱਗੇ ਹੋਏ ਆ ਉਹਨੂੰ ਪਾਣੀ ਨੂੰ ਬਾਹਰ ਕੱਢਣ ਨੂੰ ਨਾਲ ਦੀ ਨਾਲ।
ਹੂੰ ਹੂੰ
ਜੇ ਉਸ ਤੋਂ ਬਾਅਦ ਵੀ ਚਲਿਆ ਜਾਵੇ ਤਾਂ ਅੰਦਰ ਇੱਕ ਪੰਪ ਲੱਗਿਆ ਹੁੰਦਾ, ਜਿੱਥੇ ਪਾਣੀ ਟੱਚ ਹੁੰਦਾ ਹੀ ਨਾਲ ਹੀ ਪਾਣੀ ਬਾਹਰ ਆਉਣਾ ਸ਼ੁਰੂ ਹੋ ਜਾਂਦਾ।
ਹੂੰ
ਇਹਦੇ ਹਰ ਟਾਇਰ ਦੇ ਅੰਦਰ ਇੱਕ ਕੈਨਿਸਟਰ ਲੱਗਿਆ ਹੋਇਆ ਅਠਵੰਜਾ ਅਠਵੰਜਾ ਲੀਟਰ ਦਾ, ਤੇ ਚਾਰਾਂ ਟਾਇਰਾਂ 'ਚ ਅਠਵੰਜਾ ਅਠਵੰਜਾ ਲੀਟਰ ਹੈ, ਪਲੱਸ ਗੱਡੀ ਦਾ ਜਿਹੜਾ ਮੇਨ ਫਿਊਲ ਟੈਂਕ ਹੈ ਪਚਾਨਵੇਂ ਲੀਟਰ ਦਾ, ਮਿਲਾ ਕੇ ਤਿੰਨ ਸੌ ਸਤਾਈ ਲੀਟਰ ਹੋ ਜਾਂਦਾ, ਜਿਹਦੇ ਕਰਕੇ ਜਦ ਗੱਡੀ ਬੁਰੇ ਟੈਰਨ ਤੇ ਜਾਂਦੀ ਹੈਗੀ ਹੈ, ਡਿਫਿਕਲਟ ਟੈਰਨ ਤੇ ਜਾਂਦੀ ਹੈ, ਤਾਂ ਗੱਡੀ ਸੱਠ ਘੰਟੇ ਤੋਂ ਜ਼ਿਆਦਾ ਆਪਰੇਟ ਕਰ ਸਕਦੀ ਹੈ।
ਹੂੰ। ਹੂੰ ਹੂੰ ਅੱਛਾ, ਚਿੱਕੜ ਹੋਵੇ ਬਹੁਤ, ਕੋਈ ਦਿੱਕਤ ਨਹੀਂ, ਕੋਈ ਫਸਣ ਦਾ ਕੋਈ ਅਗਰ ਮੰਨ ਲਓ।
ਹਾਂਜੀ, ਕੋਈ ਦਿੱਕਤ, ਕਿਉਂਕਿ ਕਿਉਂਕਿ ਬਾਹਰ ਕੋਈ ਮੂਵਿੰਗ ਪਾਰਟ ਹੀ ਨਹੀਂ ਹੈ ਨਾ, ਸਸਪੈਂਸ਼ਨ ਸਿਸਟਮ ਟਾਇਰ ਹੀ ਸਸਪੈਂਸ਼ਨ ਹੈ।
ਹੂੰ
ਇਹ ਪੇਟੈਂਟਡ ਟੈਕਨੋਲੋਜੀ ਹੈ ਜਿਹਨੂੰ ਆਪਾਂ ਨਿਊਮੋ ਸਰਕੂਲੇਟਿੰਗ ਕਹਿੰਦੇ ਆ।
ਹੂੰ
ਜਦ ਇੱਕ ਟਾਇਰ ਦੇ ਉੱਤੇ ਪ੍ਰੈਸ਼ਰ ਪੈਂਦਾ ਹੈ, ਇਹ ਸਾਰੇ ਟਾਇਰ ਆਪਸ ਕਨੈਕਟਡ ਹੈ, ਤਾਂ ਹਵਾ ਬਾਕੀ ਤਿੰਨ ਚ ਘੁੰਮ ਜਾਂਦੀ ਹੈ ਤੇ ਟਾਇਰ ਇੱਕ ਕੁਸ਼ਨ ਦੀ ਤਰ੍ਹਾਂ ਕੰਮ ਕਰਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਬਾਹਰ ਕੋਈ ਪਾਰਟ ਹੀ ਨਹੀਂ, ਇਸ ਕਰਕੇ ਕੀਚੜ ਫਸਣ ਦਾ ਸਵਾਲ ਹੀ ਨਹੀਂ ਉੱਠਦਾ।
ਅੱਛਾ, ਪੱਥਰਾਂ 'ਚ ਕਿਵੇਂ ਕਾਰਗਰ ਹੈ? ਪੱਥਰ ਤਾਂ ਬਹੁਤ ਨੋਕੀਲੇ ਹੁੰਦੇ।
ਪੱਥਰ ਪੱਥਰ ਵੀ ਨੁਕੀਲੇ ਹੁੰਦੇ ਤਾਂ ਰਬੜ ਇੱਕ ਤਾਂ ਸਪੈਸ਼ਲ ਹੈ, ਪਲੱਸ ਜਦ ਕੋਈ ਵੀ ਪੱਥਰ ਚੁੱਭਦਾ ਹੈ, ਇਹਦਾ ਜਿਹੜਾ ਉਹ ਅੰਦਰ ਨੂੰ ਦੱਬ ਜਾਂਦਾ ਰਬਰ ਤੇ ਹਵਾ ਬਾਕੀ ਸਭ ਜਗ੍ਹਾ ਘੁੰਮ ਜਾਂਦੀ ਹੈ, ਇਸੇ ਕਰਕੇ ਲੋ ਪ੍ਰੈਸ਼ਰ ਹੈ, ਤਾਂ ਇਸ ਕਰਕੇ ਪੰਚਰ ਨਹੀਂ ਹੁੰਦੇ।
ਹੂੰ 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 ਹੂੰ
ਮੈਂ ਤਾਂ ਦੋ ਸਾਲ 'ਚ ਕਦੀ ਪੰਚਰ ਹੁੰਦੇ ਦੇਖੀ ਨਹੀਂ ਜੀ
ਪਾਣੀ ਪਾਣੀ ਦਾ ਤਾਂ ਅੰਦਰ ਜਾਣ ਦਾ ਸਵਾਲ ਹੀ ਪੈਦਾ ਨਹੀਂ।
ਕੋਈ, ਕਿਉਂਕਿ ਗੱਡੀ ਫੁੱਲੀ ਸੀਲਡ ਹੈ ਜੀ।
ਹੂੰ
ਬਾਹਰ ਟਾਇਰ ਨੂੰ ਛੱਡ ਕੇ ਹੋਰ ਕੋਈ ਵੀ ਚੀਜ਼ ਪਾਣੀ ਦੇ ਕੰਟੈਕਟ 'ਚ ਹੈ ਨਹੀਂ ਤੇ ਅੰਦਰ ਪਾਣੀ ਜਾ ਨਹੀਂ ਸਕਦਾ।
ਹੂੰ ਅੱਛਾ, ਤੁਸੀਂ ਕਿਹਾ ਕਿ ਉਹ ਸਪੈਸ਼ਲ ਐਂਬੂਲੈਂਸ ਤਿਆਰ ਕੀਤੀ ਗਈ ਹੈ, ਦਲੇਰ ਉਹ ਵੀ ਆ ਜਾਓ ਨਾਲ ਦੀ ਨਾਲ, ਉਹ ਵੀ ਦਿਖਾ ਦਈਏ ਕਿ ਉਹ ਉਹਦੀਆਂ ਕੀ ਖਾਸੀਅਤ ਨੇ, ਉਹ ਵੀ ਜਾਣਨ।
ਹਾਂਜੀ ਹਾਂਜੀ ਸਰ, ਬੇਸਿਕਲੀ ਇਹਦਾ ਜਿਹੜਾ ਪਿਛਲਾ ਹਿੱਸਾ ਹੈਗਾ ਨਾ, ਉਹ ਐਡਜਸਟ ਕੀਤਾ ਜਾ ਸਕਦਾ ਤੇ ਉਹਨੂੰ ਐਂਬੂਲੈਂਸ ਕਨਵਰਟ ਕੀਤਾ ਗਿਆ ਹੈਗਾ, ਤਾਂ ਕਿ ਜਿਵੇਂ ਲੋਕਾਂ ਨੂੰ ਰੈਸਕਿਊ ਕਰ ਰਹੇ ਹਾਂ, ਕੁਝ ਲੋਕ ਬਿਮਾਰ ਵੀ ਹੁੰਦੇ ਹੁਣ, ਜਿਵੇਂ ਅਸੀਂ ਪਿਛਲੇ ਦੋ ਦਿਨ ਚ ਅਪਰੋਕਸੀਮੇਟਲੀ ਡੇਢ ਸੌ ਬੰਦੇ ਰੈਸਕਿਊ ਹੋਏ, ਉਸ 'ਚ ਇੱਕ ਚਾਰ ਮਹੀਨੇ ਚਾਰ ਦਿਨ ਦਾ ਬੱਚਾ ਵੀ ਹੈ,
ਹੂੰ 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 ਹੂੰ
ਕਾਫੀ ਸਾਰੇ ਓਲਡ ਏਜ ਬੰਦੇ ਵੀ ਹੈ। ਜੇ ਕੋਈ ਬਿਮਾਰ ਹੋਵੇ ਤਾਂ ਇਹ ਗੱਡੀ ਵੀ ਉੱਥੇ ਡਿਪਲਾਈ ਕੀਤੀ ਜਾ ਸਕਦੀ ਹੈ।
ਹੂੰ ਇਹ ਇਹ ਨਹੀਂ ਗਈ ਹੈ।
ਹਜੇ ਤਾਂ ਐਂਬੂਲੈਂਸ ਉੱਥੇ ਨਹੀਂ ਗਈ ਹੈ, ਬਟ ਕੋਈ ਚਾਹੇ ਤਾਂ ਲੈ ਸਕਦਾ।
ਇਹ ਕਿਹੜੀ ਕਿਹੜੀ ਫੈਸਿਲਿਟੀਆਂ ਨੇ ਅਗਰ ਮੈਡੀਕਲ ਦੀਆਂ?
ਇਹਦੇ ਵਿੱਚ ਸਰ ਕ੍ਰਿਟੀਕਲ ਕੇਅਰ ਦਾ ਸਭ ਕੁਝ ਲੱਗਿਆ ਹੋਇਆ, ਸਟ੍ਰੈਚਰ ਹੈ, ਸਕੂਪ ਸਟ੍ਰੈਚਰ ਹੈ, ਹੱਡੀਆਂ ਟੁੱਟਣ ਦਾ ਉਹਦੇ ਲਈ ਅਲੱਗ ਤੋਂ ਸਟ੍ਰੈਚਰ ਆਂਦਾ ਹੈਗਾ, ਚਾਰ ਚਾਰ ਪੈਰਾਮੈਡਿਕ ਨਾਲ ਬੈਠ ਸਕਦੇ ਹੈ, ਵੈਂਟੀਲੇਟਰ ਹੈ, ਡਿਫਿਬਰਿਲੇਟਰ ਹੈ।
ਹੂੰ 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 ਅੱਛਾ, ਵੈਂਟੀਲੇਟਰਸ ਫੈਸਿਲਿਟੀ ਅੰਦਰ ਹੈ।
ਹਾਂਜੀ ਹਾਂਜੀ ਆਕਸੀਜਨ ਸਿਲੰਡਰ ਲੱਗਿਆ ਹੋਇਆ ਅੰਦਰ, ਆਕਸੀਜਨ ਕਨਸੈਂਟਰੇਟਰ ਵੀ ਲੱਗਿਆ ਹੋਇਆ ਅੰਦਰ।
ਹੂੰ
ਤਾਂ ਕਿਸੇ ਵੀ ਬੰਦੇ ਨੂੰ ਬਾਕੀ ਇਧਰ ਬਾਕਸ ਬਣੇ ਹੋਏ ਆ ਜਿਹਦੇ ਵਿੱਚ ਸਿਰਿੰਜਸ, ਦਵਾਈਆਂ, ਸਰਜਰੀ ਦਾ ਛੋਟਾ ਮੋਟਾ ਸਮਾਨ ਸਭ ਕੰਟਰੋਲ ਸਟੋਰ ਕੀਤਾ ਜਾ ਸਕਦਾ।
ਹੂੰ
ਤੇ ਜਦ ਬੰਦੇ ਨੂੰ ਟਰਾਂਸਪੋਰਟ ਕਰ ਰਹੇ ਹੈਗੇ ਆ ਤਾਂ ਉਸ ਟਾਈਮ ਉਹਨੂੰ ਫਸਟ ਏਡ ਕ੍ਰਿਟੀਕਲ ਕੇਅਰ ਦਿੱਤੀ ਜਾ ਸਕਦੀ ਹੈ ਕਿ ਤਾਂ ਕਿ ਜਾਨ ਬਚ ਸਕੇ।
ਅੱਛਾ, ਤੁਹਾਡੀਆਂ ਗੱਡੀਆਂ ਜਿਹੜੀਆਂ ਨੇ ਉਹ ਇਸ ਵੇਲੇ ਪੰਜਾਬ ਦੇ ਵੱਖੋ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਘੁੰਮ ਰਹੀਆਂ ਨੇ, ਉਹ ਤੁਸੀਂ ਪ੍ਰੋਵਾਈਡ ਕੀਤੀਆਂ ਨੇ?
ਹਾਂਜੀ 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 ਤਾਂ ਇਹ ਬੇਸਿਕਲੀ ਸਰ ਇਸ ਤਰ੍ਹਾਂ ਹੈਗਾ ਕਿ ਸਾਨੂੰ ਜੋ ਲੋਕਲ ਸਿਵਲ ਐਡਮਿਨਿਸਟ੍ਰੇਸ਼ਨ ਹੁੰਦੀ ਹੈ, ਡੀਸੀ ਆਫਿਸ, ਉਹਨਾਂ ਨੇ ਕੰਟੈਕਟ ਕੀਤਾ ਸੀਗਾ।
ਹੂੰ ਹੂੰ ਹੂੰ
ਅੰਮ੍ਰਿਤਸਰ ਤੋਂ ਮੈਡਮ ਸਾਕਸ਼ੀ ਸਾਨੀ ਜੀ ਹੈਗੇ, ਉਹਨਾਂ ਨੇ ਉਹਨਾਂ ਦਾ ਲੈਟਰ ਆਇਆ ਸੀਗਾ, ਤਾਂ ਅਸੀਂ ਉਸ ਦੇ ਨਾਲ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਹੀ ਗੱਡੀਆਂ ਚਾਰੋਂ ਉੱਤੇ ਭੇਜੀਆਂ।
ਹੂੰ ਹੂੰ
ਉਸ ਤੋਂ ਪਹਿਲਾਂ ਡੀਸੀ ਕਪੂਰਥਲਾ ਤੋਂ ਵੀ ਮੈਸੇਜ ਆਇਆ ਸੀ, ਤਾਂ ਅਸੀਂ ਦੋ ਗੱਡੀਆਂ ਸੁਲਤਾਨਪੁਰ ਲੋਧੀ ਵੀ ਭੇਜੀਆਂ ਹੋਈਆਂ ਸੀ।
ਹੂੰ
ਉਸ ਤੋਂ ਪਹਿਲਾਂ ਕਿਸ਼ਤਵਾੜ ਦੇ ਵਿੱਚ ਆਰਮੀ ਵਾਲੇ, ਐਨਡੀਆਰਐਫ ਵਾਲੇ ਆਪਰੇਸ਼ਨ ਕਰ ਹੀ ਰਹੇ ਸੀਗੇ, ਤਾਂ ਉੱਥੇ ਵੀ ਅਸੀਂ ਦੋ ਗੱਡੀਆਂ ਭੇਜੀਆਂ ਹੋਈਆਂ ਸੀਗੀਆਂ।
ਹੂੰ ਹੂੰ
ਉਸ ਤੋਂ ਪਹਿਲਾਂ ਉੱਤਰਾਖੰਡ ਲੈਂਡਸਲਾਈਡਸ ਹੋਈਆਂ ਸੀ, ਉੱਥੇ ਵੀ ਦੋ ਗੱਡੀਆਂ ਭੇਜੀਆਂ ਹੋਈਆਂ ਸੀ।
ਹੂੰ ਹੂੰ
ਇਹ ਪਿਓਰਲੀ ਪਿਓਰਲੀ ਕੰਪਨੀ ਤੇ ਕੰਪਨੀ ਦੇ ਡਾਇਰੈਕਟਰਸ, ਪ੍ਰਮੋਟਰਸ ਵੱਲੋਂ ਇੱਕ ਇਨਸਾਨੀਅਤ ਦੇ ਤੌਰ ਤੇ ਕੀਤਾ ਜਾ ਰਿਹਾ ਹੈਗਾ। ਇਹ ਨਹੀਂ ਹੈਗਾ ਕਿ ਇਹ ਕਿਸੇ ਤੋਂ ਪੈਸੇ ਲੈ ਕੇ ਕੀਤਾ ਜਾ ਰਿਹਾ।
ਹੂੰ ਹੂੰ
ਜੋ ਵੀ ਇਹਦਾ ਖਰਚਾ ਹੋ ਰਿਹਾ, ਫਿਊਲ ਹੈ, ਡਰਾਈਵਰਾਂ ਦੀ ਕਾਸਟ ਹੈ। ਇਸ ਟਾਈਮ ਚਾਰ ਗੱਡੀਆਂ ਦੇ ਨਾਲ ਸਾਡੇ ਅੱਠ ਬੰਦੇ ਉੱਥੇ ਹੈਗੇ ਆ, ਪਲੱਸ ਦੋ ਆਫੀਸਰਸ ਉੱਥੇ ਹੈਗੇ ਆ।
ਹੂੰ ਹੂੰ
ਜਿੰਨੇ ਵੀ ਬੰਦੇ ਉੱਥੇ ਹੈਗੇ ਆ, ਸਾਰੇ ਦੇ ਸਾਰੇ ਖਰਚੇ ਕੰਪਨੀ ਹੀ ਟੇਕ ਕੇਅਰ ਕਰ ਰਹੀ ਹੈਗੀ ਹੈ, because ਇਹ ਇੱਕ ਇਨਸਾਨੀਅਤ ਦੇ ਤੌਰ ਤੇ ਕਰ ਰਹੇ ਹਾਂ।
ਹੂੰ ਅੱਛਾ, ਮੇਰਾ ਇੱਕ ਹੋਰ ਸਵਾਲ ਹੈ, ਜਿਹੜੇ ਇਹਨਾਂ ਦੇ ਡਰਾਈਵਰ ਹੈ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਹਾਂਜੀ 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 ਟ੍ਰੇਨ ਕੀਤੇ ਜਾਂਦੇ ਆ ਫੈਕਟਰੀ ਦੇ ਵਿੱਚ।
ਹੂੰ
ਕੋਈ ਵੀ ਬੰਦਾ ਸਾਡੇ ਤੋਂ, ਜਿਵੇਂ ਆਰਮੀ ਨੇ ਵੀ ਗੱਡੀਆਂ ਖਰੀਦੀਆਂ, ਉਹਨਾਂ ਦੇ ਵੀ ਬੰਦੇ ਟ੍ਰੇਨ ਕੀਤੇ ਗਏ ਆ ਚਲਾਉਣ ਲਈ।
ਅੱਛਾ, ਮੈਂ ਸੁਣਿਆ ਆਰਮੀ ਨੇ ਇੱਕ ਤੁਹਾਡੇ ਇਸ ਟੈਂਕਨੁਮਾ ਚੀਜ਼ ਦਾ ਇੱਕ ਵੱਖਰਾ ਹੀ ਨਾਂ ਰੱਖਿਆ ਗਿਆ।
ਹਾਂਜੀ, ਤਾਂ ਆਰ ਇਸ ਗੱਡੀ ਦਾ ਜਿਹੜਾ ਅਫੀਸ਼ੀਅਲ ਨਾਮ ਹੈ ਉਹ ਹੈ S M V, ਮਤਲਬ ਸਪੈਸ਼ਲਿਸਟ ਮੋਬਿਲਿਟੀ ਵਹੀਕਲ N ਬਾਰਾਂ ਸੌ ਐਟੋਰ, ਬਾਰਾਂ ਸੌ ਐਟੋਰ।
ਹੂੰ ਹੂੰ S M V N ਬਾਰਾਂ ਸੌ। ਹੂੰ
ਆਰਮੀ ਇਹਨੂੰ ਇੰਟਰਨਲੀ ਕਹਿੰਦੀ ਹੈ Kapidhwaj. Kapidhwaj ਨਿਕਲ ਕੇ ਆਂਦਾ ਜੀ ਜਦ ਮਹਾਭਾਰਤ ਦੀ ਲੜਾਈ ਹੋਈ ਸੀ, ਤਾਂ ਇੱਦਾਂ ਕਿਹਾ ਜਾਂਦਾ ਕਿ ਜਿਹੜਾ ਰਥ ਕ੍ਰਿਸ਼ਨ ਜੀ ਚਲਾ ਰਹੇ ਸੀ ਤੇ ਅਰਜੁਨ ਸੀਗਾ, ਉਹਦੇ ਝੰਡੇ ਦੇ ਉੱਤੇ ਹਨੂਮਾਨ ਜੀ ਬੈਠੇ ਸੀ, ਤਾਂ ਉਹ ਉੱਥੋਂ ਨਾਮ ਨਿਕਲਿਆ Kapidhwaj.
ਹੂੰ ਹੂੰ
ਉਹ ਦਿਖਾਉਂਦਾ ਹੈ ਸਟੇਬਿਲਿਟੀ ਤੇ ਸਟਰੈਂਥ, ਉਸ ਕਰਕੇ ਇਹਦਾ ਨਾਮ ਰੱਖਿਆ ਗਿਆ।
ਅੱਛਾ ਖੱਟਰ ਸਾਹਿਬ, ਜਿੰਨੀ ਹੁਣ ਅੱਗੇ ਅੱਗੇ ਬਹੁਤ ਸਾਰੀਆਂ ਮੁਸ਼ਕਿਲਾਂ ਆਉਣੀਆਂ, ਤਾਂ ਤੁਹਾਡਾ ਇਹ ਅਤੀ ਆਧੁਨਿਕ ਯੰਤਰ ਜਿਹੜਾ ਹੈ ਕਿੰਨਾ ਹਿੰਦੁਸਤਾਨ ਦੇ ਲਈ, ਇੰਡੀਆ ਦੇ ਲਈ, ਭਾਰਤ ਦੇ ਲਈ ਕਿੰਨਾ ਕਾਰਗਰ ਸਿੱਧ ਹੋਣ?
ਅੱਜ ਦੀ ਡੇਟ ਦੇ ਵਿੱਚ ਤਾਂ ਜੀ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਹੁਣ ਤੁਸੀਂ ਦੇਖੋ ਜੇ ਜਿੰਨੀ ਤੇਜ਼ੀ ਨਾਲ ਇਹਨੇ ਜ਼ਿੰਦਗੀਆਂ ਬਚਾਈਆਂ, ਬੋਟਸ ਨੂੰ ਲੈ ਕੇ ਜਾਣਾ, ਮਲਟੀਪਲ ਤਰ੍ਹਾਂ ਦੇ ਟਰਾਂਸਪੋਰਟ ਵਹੀਕਲ ਲੈ ਕੇ ਜਾਣਾ, ਉੱਚ ਸਮਾਨ ਸਪਲਾਈ ਕਰਨਾ, ਉਹ ਪੋਸੀਬਲ ਨਹੀਂ ਹੈ।
ਹੂੰ ਹੂੰ
ਹਰ ਦੁਨੀਆ ਦੇ ਹਰ ਹਿੱਸੇ ਦੇ ਵਿੱਚ ਐਡਵਾਂਸ ਵਹੀਕਲ ਯੂਜ਼ ਹੁੰਦੇ ਆ ਰੈਸਕਿਊ ਆਪਰੇਸ਼ਨਸ ਲਈ, ਡਿਫਿਕਲਟ ਟੈਰੇਨਸ ਲਈ, ਤੇ ਜਦ ਤੱਕ ਇੰਡੀਆ ਦੇ ਵਿੱਚ ਉਹ ਨਹੀਂ ਆਏਗਾ ਤਦ ਤੱਕ ਜਿਹੜੀ ਜ਼ਿੰਦਗੀਆਂ ਹੈਗੀਆਂ ਅਮੁੱਲੇ ਲੋਕਾਂ ਦੀ, ਉਹ ਜਾਂਦੀਆਂ ਰਹਿਣਗੀਆਂ।
ਹੂੰ
ਬਟ ਰੱਬ ਕਰੇ ਕਿ ਜਿਹੜੀ ਅਥਾਰਟੀਜ਼ ਹੈ ਉਹਨੂੰ ਦੇਖਣ, ਆਈ ਆਮ ਹੋਪਫੁਲ ਕਿ ਦੇਖ ਰਹੇ ਹੋਣਗੇ ਤੇ they will decide ਕਿ ਹਰ ਏਰੀਆ 'ਚ ਇੱਕ ਇੱਕ ਦੋ ਦੋ ਗੱਡੀ ਤਾਂ ਰੱਖਣ ਘੱਟੋ ਘੱਟ, ਕਿਉਂਕਿ ਹੁਣ ਅਸੀਂ ਗੱਡੀਆਂ ਚੰਡੀਗੜ੍ਹੋਂ ਭੇਜੀਆਂ, ਅੱਠ ਦਸ ਘੰਟੇ ਲੱਗਦੇ ਆ ਫਲੱਡ ਵਾਲੇ ਏਰੀਆ 'ਚ ਪਹੁੰਚਦੇ ਆ, ਹੈ ਨਾ ਜੀ?
ਹੂੰ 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 ਹੂੰ
ਤੇ ਜੇ ਹਰ ਡਿਜ਼ਾਸਟਰ ਵਾਲੇ ਪ੍ਰੋਨ ਏਰੀਆ ਜ਼ਿੰਦਗੀ ਜਲਦੀ ਬਚਾਈ ਜਾ ਸਕਦੀ ਹੈ ਜੀ।
ਅੱਛਾ, ਮੇਰਾ ਲਾਸਟ ਸਵਾਲ ਹੈ, ਕਾਸਟ, ਕੀਮਤ ਕਿੰਨੀ ਹੈ ਅਗਰ ਤੁਹਾਡੇ ਤੋਂ ਕਿਸੇ ਨੇ ਬਾਏ ਕਰਨਾ ਹੋਵੇ, ਖਰੀਦਣਾ ਹੋਵੇ?
ਹਾਂਜੀ ਸਰ, ਇਹਦੀ ਹਾਂ ਇਹਦੀ ਕੀਮਤ ਸਰ ਵੇਰੀ ਕਰਦੀ ਹੈ ਮਾਡਲ ਟੂ ਮਾਡਲ ਪਹਿਲਾਂ ਤਾਂ।
ਹੂੰ
ਦੂਸਰਾ, ਕਿਉਂਕਿ ਇਹ ਆਰਮੀ ਨੂੰ ਗੱਡੀਆਂ ਗਈਆਂ ਹੈਗੀਆਂ ਤਾਂ ਅਸੀਂ ਪਬਲਿਕਲੀ ਇਹਦੀ ਪ੍ਰਾਈਸ ਅਨਾਉਂਸ ਨਹੀਂ ਕਰਦੇ। ਕੋਈ ਵੀ ਇੰਟਰਸਟਿਡ ਹੈ ਉਹ ਸਾਡੇ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ ਹੈ, ਸਾਡੇ Facebook ਪੇਜ ਤੇ, LinkedIn page ਤੇ, ਸਾਡੀ ਵੈਬਸਾਈਟ ਤੇ ਸਾਡਾ ਨੰਬਰ ਦਿੱਤਾ ਹੋਇਆ, ਤਾਂ ਉਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਪ੍ਰਾਈਸ ਦੇ ਸਕਦੇ ਹੈਗੇ ਹਾਂ।
ਹੂੰ ਹੂੰ ਜਿਵੇਂ ਹੁਣ ਕੋਈ ਆਫਤ ਆਵੇ ਤਾਂ ਕਿੰਨੀ ਦੇਰ 'ਚ ਗੱਡੀ ਤੁਸੀਂ ਪ੍ਰੋਵਾਈਡ ਕਰ ਸਕਦੇ?
ਸਰ, ਅੱਜ ਦੀ ਡੇਟ ਤਾਂ ਦੇਖੋ, ਜੇ ਇਨਸਾਨ ਦੀ ਜ਼ਿੰਦਗੀ ਬਚਾਉਣ ਲਈ ਚਾਹੀਦਾ ਤਾਂ ਅਸੀਂ ਅੜਤਾਲੀ ਘੰਟੇ 'ਚ ਵੀ ਗੱਡੀ ਤਿਆਰ ਕਰਕੇ ਭੇਜ ਦਾਂਗੇ।
ਸਿਰਫ ਇੰਨਾ ਤੇਜ਼ੀ ਨਾਲ ਕੰਮ ਚੱਲ ਰਿਹਾ ਹੈ?
ਹਾਂਜੀ ਬਿਲਕੁਲ ਜੀ, ਅਸੀਂ ਗੱਡੀਆਂ ਰੱਖੀਆਂ ਹੀ ਹੋਈਆਂ, ਤਿਆਰ ਕੀਤੀਆਂ ਹੋਈਆਂ, ਬਣਦੀਆਂ ਹੀ ਰਹਿੰਦੀਆਂ ਹਰ ਵਕਤ।
ਹੂੰ ਹੂੰ
ਤੇ ਅੱਜ ਹੁਣ ਜ਼ਰੂਰਤ ਪਏਗੀ ਤਾਂ ਜੇ ਡਿਜ਼ਾਸਟਰ ਦਾ ਟਾਈਮ ਹੈ ਤੇ ਇਸ ਟਾਈਮ ਤੇ ਅਸੀਂ ਵੀ ਦਿਨ ਰਾਤ ਕੰਮ ਕਰਾਂਗੇ ਤੇ ਗੱਡੀਆਂ ਭੇਜਾਂਗੇ ਜੀ।
ਹੂੰ ਠੀਕ ਹੈ, ਬਹੁਤ ਮਿਹਰਬਾਨੀ।
ਹੁਣ ਮੈਡਮ ਦਾ ਮੈਸੇਜ ਸਾਨੂੰ ਗਿਆਰਾਂ ਵਜੇ ਆਇਆ ਸੀ, ਅਸੀਂ ਸ਼ਾਮੀ ਪੰਜ ਵਜੇ ਤੱਕ ਗੱਡੀਆਂ ਕੱਢ ਦਿੱਤੀਆਂ ਸੀ।
ਹੂੰ ਸਰ, ਬਹੁਤ ਮਿਹਰਬਾਨੀ ਜਾਣਕਾਰੀ ਦੇਣ ਦੇ ਲਈ।
Thank you.
ਤਾਂ ਯੋਗੇਸ਼ ਖੱਟਰ ਸੀਗੇ। ਤਾਂ ਇਹ ਅਤੀ ਆਧੁਨਿਕ ਟੈਂਕਨੁਮਾ ਚੀਜ਼ ਹੈ ਜਿਹੜੀ ਤੁਹਾਨੂੰ ਅਸੀਂ ਦਿਖਾਉਣ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਅਗਰ ਪੰਜਾਬ ਦੇ ਉਹਨਾਂ ਫਲੱਡ ਵਾਲੇ ਏਰੀਆ ਦਾ ਜ਼ਿਕਰ ਕਰਾਂ ਤਾਂ ਉਸ ਦੇ ਵਿੱਚ ਇਸ ਨੇ ਧੂਮ ਮਚਾਈ ਪਈ ਹੈ, ਜਿਸ ਦੇ ਚੱਲਦੇ ਅਸੀਂ ਇੱਥੇ ਪਹੁੰਚੇ ਹਾਂ, ਕੰਪਨੀ ਦੇ ਵਿੱਚ ਪਹੁੰਚੇ ਹਾਂ J S W, ਤੇ ਤੁਹਾਨੂੰ ਇਸ ਟੈਂਕਨੁਮਾ ਚੀਜ਼ ਜੋ ਦੀ ਬਾਰੀਕੀਆਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਦਾ ਦੇ ਵਿੱਚ ਕਿੰਨਾ ਕਾਰਗਰ ਸਿੱਧ ਹੋ ਸਕਦਾ ਹੈ।
ਇਹਨਾਂ ਦਾ।
ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.